तीन लड़के थे बाइक से।
बाइक से थे?
हाँ जी।
कौन सी बाइक है, कुछ मालूम है?
नहीं, बाइक नहीं देखी, ज- बड़ी तेजी में निकल गए, स्पीड में।
कितने लड़के थे?
तीन थे।
अभी एक आदमी इधर पकड़ा हुआ है, इसमें पहचान सकते हो ये है?
मैंने पीछे से देखा था, अचानक ही लेके भाग गए, मैं आगे से देख नहीं पाई, बाइक में स्पीड में थे।
ये भी साथ में था?
शायद पीछे, हाँ जी, पीछे से ब्लू कलर का डाले थे।
ਇਹ ਮੁੰਡਾ ਵੀ ਨਾਲ ਹੀ ਸੀਗਾ?
इनको मैंने नहीं देखा, पीछे से ब्लू कलर की टी जैकेट पहनी हुई थी।
ਕੀ ਨਾਮ ਜੀ ਤੁਹਾਡਾ?
वंदना पाल।
कौन से गांव से आप?
नहीं।
आपका गांव कौन सा है?
लुधियाना।
ਲੁਧਿਆਣਾ ਸੇ ਹੋ, ਲੁਧਿਆਣਾ ਸ਼ਹਿਰ। ਹਾਂਜੀ ਭਾਜੀ, ਤੁਸੀਂ ਹੁਣ ਮੋਬਾਈਲ ਚੋਰੀ ਕੀਤਾ ਆ, ਕਿੰਨੇ ਜਣੇ ਸੀਗੇ?
ਦਸ ਸੱਤ।
ਦੋ ਜਣੇ ਨਾਲ ਸੀ ਭਾਜੀ ਮੇਰੇ।
ਕਿੱਥੇ ਗਏ ਬੰਦੇ?
ਬੰਦੇ ਭਾਜੀ ਇੱਧਰ ਨੂੰ ਭੱਜੇ ਆ।
ਅ- ਕਿੱਧਰ ਨੂੰ? ਅਕਲਪੁਰ ਨੂੰ?
ਆ ਜਿਹੜਾ ਰੋਡ ਹੈ ਜੀ।
ਨੂਰਮਹਿਲ ਰੋਡ ਹੈ।
ਸੜਕੇ ਦੇ।
ਨੂਰਮਹਿਲ ਰੋਡ, ਅਕਲਪੁਰ ਰੋਡ, ਕਿੱਧਰ ਨੂੰ ਭੱਜੇ ਆ?
ਆ ਕਿਹੜਾ ਰੋਡ ਭਾਜੀ? ਅਕਲਪੁਰ ਰੋਡ।
ਅਕਲਪੁਰ ਰੋਡ।
ਤੂੰ ਤਾਂ ਨਹੀਂ ਖੋਇਆ?
ਨਹੀਂ।
ਕਿਹੜੇ ਪਿੰਡ ਦੇ ਆ?
ਭਾਜੀ?
ਤੁਸੀਂ ਕਿਹੜੇ ਪਿੰਡ ਤੋਂ ਆ ਜੀ?
ਬੈਲ ਗਿਆ ਭਾਜੀ।
ਸਹੀ ਐਡਰੈਸ ਦੱਸੀ ਵੀਰੇ।
ਬੈਲ ਗਿਆ ਭਾਜੀ।
ਜੇ ਤੂੰ ਬਚਣਾ, ਸੱਚੀ ਗੱਲ ਦੱਸੀ।
ਫਾਟਕਾਂ ਦੇ ਕੋਲ ਕਿੱਥੇ ਫੜਾ ਕੇ ਮੋਬਾਈਲ?
ਸਹੀ ਹੈ।
ਮੋਬਾਈਲ ਕਿੱਥੇ ਖੋਇਆ ਸੀਗਾ?
ਭਾਜੀ, ਇਹ ਬ੍ਰਹਮ ਦਾ ਡੇਰਾ ਵਾ ਸੁਰਗੇ ਵਾ।
ਫੋਨ ਨਹੀਂ ਦੇਣਾ ਪੈਂਦਾ, ਫੋਨ ਰੱਖ ਲੈਣਾ।
ਉਹ ਲਿਆਈਏ ਚੁੱਕ ਕੇ।
ਇੱਥੇ ਕਰਨ ਕੀ ਆਏ ਸੀਗੇ ਤੁਸੀਂ? ਇਹ ਤੁਹਾਡਾ ਰੋਜ਼ ਦਾ ਕੰਮ ਆ?
ਨਹੀਂ ਭਾਜੀ, ਭਾਈ ਪਹਿਲੀ ਵਾਰੀ ਗਲਤੀ ਹੋ ਗਈ, ਮੈਂ ਮਾਫੀ ਮੰਗਦਾ।
ਕੀ ਨਾਮ ਕੀ ਤੇਰਾ ਉਹਦਾ?
ਮੇਰਾ ਸੁਖਵੀਰ ਭਾਜੀ।
ਕਿੱਥੇ ਦਾ ਰਹਿਣ ਵਾਲਾ?
ਬੈਲਗਾ ਭਾਜੀ।
ਹਾਂਜੀ?
ਬੈਲਗਾ ਭਾਜੀ।
ਮਿਲ ਗਈ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਮੌਕੇ ਤੇ ਹੁਣ ਚੋਰ ਫੜਿਆ, ਜਿਸ ਤਰ੍ਹਾਂ ਮੋਬਾਈਲ ਫੜ ਫੜ ਕੇ ਭੱਜ ਰਹੇ ਸੀਗੇ?
ਹਾਂਜੀ, ਫੜ ਲਿਆ ਜੀ। ਇਹ ਇੱਕ ਬੰਦਾ ਫੜਿਆ ਜੀ, ਦੋ ਬੰਦੇ ਦੇ ਨਾਲ ਦੇ ਭੱਜੇ ਆ, ਉਹ ਦੇਖਦੇ ਆ।
ਹਾਂਜੀ, ਕਿੰਨੇ ਬੰਦੇ ਫੜੇ?
ਮੋਟਰਸਾਈਕਲ ਵੀ ਫੜ ਲਿਆ ਇਹਨਾਂ ਦਾ ਇੱਕ।
ਮੋਟਰਸਾਈਕਲ ਵੀ ਮੌਕੇ ਤੇ ਫੜਿਆ ਗਿਆ?
ਹਾਂਜੀ, ਮੋਟਰਸਾਈਕਲ ਫੜ ਲਿਆ।
ਕਿੱਥੇ ਦਾ ਰਹਿਣ ਵਾਲਾ ਇਹ?
ਇਹ ਹੈਗਾ ਜੀ ਆਪਣੇ ਇੱਧਰਲਾ ਦੱਸਦਾ ਇਹ, ਉਸ ਨੇ ਹਾਲੇ ਕੋਲ ਪੁੱਛਗਿੱਛ ਕੀਤੀ ਨਹੀਂ।
ਪੁੱਛ ਗਿੱਛ ਹੋ ਰਹੀ।
ਪੁੱਛਗਿੱਛ ਕਰਦੇ ਆ ਹਾਂ।
ਕੀ ਹੋਇਆ ਤੁਹਾਡੇ ਨਾਲ ਇੱਥੇ ਇਸ ਟਾਈਮ ਜੀ?
ਮੇਰੇ ਨਾ ਸਿਸਟਰ ਦਾ ਫੋਨ ਆਇਆ ਸੀ, ਮੇਰਾ ਨਾ ਪਿੱਛੇ ਬਰਾ ਆਪਣੇ ਦੀ ਖਬਰ ਲੈ ਕੇ ਆਈ ਸੀਗੀ। ਮੇਰੇ ਫੋਨ ਤੇ ਗੱਲ ਚੱਲਦੀ ਪਈ ਸੀ, ਤਿੰਨ ਜਾਣੇ ਆਏ, ਮੇਰਾ ਫੋਨ ਫਟਾਫਟ ਖੋ ਕੇ ਭੱਜੇ। ਮੈਂ ਨਾਲੇ ਰੌਲਾ ਪਾ ਦਿੱਤਾ, ਮੇਰਾ ਫੋਨ ਖੋ ਕੇ ਲੈ ਗਏ ਮੇਰਾ। ਸਾਰੇ ਜਾਣੇ ਤੇ ਇਕੱਠੇ ਹੋ ਗਏ ਇੱਥੇ।
ਕਿਹੜੇ ਪਿੰਡ ਦੇ ਨੇ? ਕਿਹੜੇ?
ਮੈਂ ਪ੍ਰਤਾਪਰੇ ਤੋਂ ਆ। ਹਾਂਜੀ, ਮੇਰਾ ਬ੍ਰਦਰ ਬਿਮਾਰ ਆ ਜ਼ਿਆਦਾ, ਉਹ ਉੱਥੇ ਐਡਮਿਟ ਕੀਤਾ ਹੋਇਆ ਫਗਵਾੜੇ। ਉਹਦੀ ਮੈਂ ਖਬਰ ਲੈਂਦੀ ਪਈ ਸੀ, ਆਪਣੀ ਮੰਮੀ ਨਾਲ ਗੱਲ ਕਰਦੀ ਪਈ ਸੀਗੀ।
ਜਿਹੜਾ ਇਹ ਨੌਜਵਾਨ ਫੜਿਆ, ਇਹ ਨਾਲ ਦੇ ਸਾਥੀ ਕਿੱਧਰ ਨੂੰ ਭੱਜੇ ਆ?
ਇੱਧਰ ਨੂੰ ਹੀ ਆਏ ਆ, ਇੱਧਰ ਨੂੰ। ਹਾਂਜੀ, ਅਸੀਂ ਪਿੱਛੇ ਸੀਗੇ ਜਿੱਦਾਂ ਥੋੜਾ ਜਿਹਾ ਜੀ।
ਅੱਛਾ, ਨੂਰਮਹਿਲ ਰੋਡ ਵੱਲ?
ਨੂਰਮਹਿਲ ਰੋਡ, ਹਾਂਜੀ, ਇੱਧਰ ਨੂੰ ਆਏ ਆ, ਹਾਂਜੀ।
ਕਿਹੜਾ ਫੋਨ ਸੀਗਾ ਤੁਹਾਡਾ?
ਹਾਂਜੀ, ਮੇਰਾ ਪਿੰਡ ਪ੍ਰਤਾਪਰਾ।
ਹਾਂਜੀ?
ਮੇਰਾ ਪਿੰਡ ਪ੍ਰਤਾਪਰਾ। ਫੋਨ ਮੇਰਾ ਓਪੋ ਦਾ ਆ। ਹਾਂਜੀ, ਅਠਵੰਜਾ।
ਕਿੱਥੇ ਪਿਆ, ਕਿੱਥੇ ਆ ਫੋਨ? ਉਹ ਕਿੱਥੇ ਆ ਫੋਨ?
ਰੂਹ ਵਾਲੀ ਦੁਕਾਨ ਕੋਲੋਂ ਕਹਿੰਦੇ ਫਾਟਕ ਕੋਲ ਆ। ਉਹ ਕਰਿਆਨੇ ਦੀ ਦੁਕਾਨ, ਉਹਨਾਂ ਨੇ ਉੱਥੇ ਫੋਨ ਫੜਾ ਰੂਹ ਵਾਲੀ ਰੂਹ ਵਾਲੀ ਦੁਕਾਨ ਉਹਨਾਂ ਕੋਲ ਹੀ ਆ, ਉਹਨਾਂ ਕੋਲ।
ਗੱਲ ਕਰਾ, ਮੈਂ ਗੱਲ